ਬੀਤੀ ਰਾਤ ਹੋਈ ਤੇਜ਼ ਬਰਸਾਤ ਦੇ ਕਾਰਨ ਬਠਿੰਡਾ ਹੋਇਆ ਪੂਰਾ ਜਲਥਲ, ਚਾਰੇ ਪਾਸੇ ਭਰਿਆ ਪਾਣੀ ਹੀ ਪਾਣੀ। ਬਠਿੰਡਾ ਦੇ ਡੀਸੀ ਅਤੇ ਐਸਐਸਪੀ ਦੀ ਕੋਠੀ ਨੂੰ ਵੀ ਇਸ ਪਾਣੀ ਨੇ ਘੇਰਿਆ, ਸਾਰੇ ਰਸਤੇ ਸ਼ਹਿਰ ਨੂੰ ਆਉਣ ਵਾਲੇ ਹੋਏ ਬਲਾਕ। ਦੱਸ ਦਈਏ ਕਿ ਬੀਤੀ ਰਾਤ ਜਿੱਥੇ ਤੇਜ਼ ਬਰਸਾਤ ਹੋਈ ਹੈ, ਉੱਥੇ ਬਠਿੰਡਾ ਦੀ ਤਲਵੰਡੀ ਰੋਡ ਅੰਡਰ ਬ੍ਰਿਜ ਦੇ ਵਿੱਚ ਪਾਣੀ ਭਰ ਗਿਆ ਤੇ ਇਹ ਰਸਤਾ ਬਿਲਕੁਲ ਬਲੌਕ ਹੋ ਗਿਆ। ਹੈਵੀ ਵਹੀਕਲ ਸਿਰਫ ਇੱਥੋਂ ਚੱਲਦੇ ਹਨ ਅਤੇ ਬਾਕੀ ਜਿਹੜੇ ਛੋਟੇ ਵਹੀਕਲ ਹਨ, ਉਹ ਬਿਲਕੁਲ ਬੰਦ ਹੋ ਚੁੱਕੇ ਹਨ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਡੀਸੀ ਅਤੇ ਐਸਐਸਪੀ ਦੀ ਕੋਠੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਉਹਨਾਂ ਦੀਆਂ ਕੋਠੀਆਂ ਨੂੰ ਵੀ ਪਾਣੀ ਨੇ ਘੇਰ ਲਿਆ ਹੈ। ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਡੀਸੀ ਅਤੇ ਐਸਐਸਪੀ ਦੀ ਕੋਠੀ ਦੀਆਂ ਅਤੇ ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦਾ ਨਵਾਂ ਬਣਿਆ ਅੰਡਰ ਬ੍ਰਿਜ, ਜੋ ਬਠਿੰਡਾ ਦੀ ਛਾਉਣੀ ਦੇ ਨਾਲ ਨਵਾਂ ਹੀ ਆਪਣਾ ਰਿੰਗ ਰੋਡ ਕੱਢੀ ਹੈ, ਉਹ ਅੰਡਰ ਬ੍ਰਿਜ ਹੈ। ਇਸ ਦੇ ਵੀ ਪਾਣੀ ਦਾ ਕੋਈ ਇੰਤਜ਼ਾਮ ਸਹੀ ਢੰਗ ਦੇ ਨਾਲ ਨਹੀਂ ਹੋਇਆ ਤੇ ਇਸ ਦੇ ਵਿੱਚ ਵੀ ਵਹੀਕਲ ਖੜੇ ਹੋਏ ਦਿਖਾਈ ਦੇ ਰਹੇ ਹਨ। ਇਸ ਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਹੈ ਤੇ ਇਸ ਦੇ ਵਿੱਚ ਵੀ ਵਹੀਕਲ ਨੇ ਜਿਹੜੇ ਬਹੁਤ ਸਾਰੇ ਬੰਦ ਹੋ ਚੁੱਕੇ ਹਨ। ਦੱਸਣਾ ਬਣਦਾ ਹੈ ਕਿ ਇਸ ਅੰਡਰ ਬ੍ਰਿਜ ਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਫੁੱਟ ਪਾਣੀ ਹੈ। ਦੇਖ ਰਹੇ ਹੋ ਤੁਸੀਂ, ਇਹ ਜਿਹੜਾ ਟਰੈਕਟਰ ਹੈ, ਇਹ ਇਸ ਦੇ ਵਿੱਚ ਦੀ ਲੰਘ ਕੇ ਆ ਰਿਹਾ ਤੇ ਟਰੈਕਟਰ ਦੇ ਜਿਹੜੇ ਮੂਹਰਲੇ ਟਾਇਰ ਨੇ, ਉਹ ਤਾਂ ਬਿਲਕੁਲ ਹੀ ਹੇਠਾਂ ਆਪਣਾ ਡੁੱਬ ਚੁੱਕੇ ਹਨ। ਤੇ ਇਹ ਅਸੀਂ ਦਿਖਾਉਣੇ ਆ ਤੁਹਾਨੂੰ ਮਾਨਸਾ ਰੋਡ ਦੀਆਂ ਤਸਵੀਰਾਂ, ਜਿੱਥੇ ਬੱਸ ਹੈ ਜਿਹੜੀ ਇਹਦੇ ਵਿੱਚ ਦੀ ਗੁਜ਼ਰਦੀ ਹੋਈ ਨਜ਼ਰ ਆ ਰਹੀ ਹੈ। ਇਹ ਮਾਨਸਾ ਰੋਡ ਵਾਲੇ ਪੁਲ ਦੀਆਂ ਤਸਵੀਰਾਂ ਨੇ ਤੇ ਪਹਿਲਾਂ ਨੇ ਤਸਵੀਰਾਂ ਜਿਹੜੀਆਂ ਉਹ ਜਿਹੜੀ ਆਪਣਾ ਬਠਿੰਡਾ ਦੀ ਛਾਉਣੀ ਦੇ ਨਾਲ ਰਿੰਗ ਰੋਡ ਬਣੀ ਆ, ਉਸ ਦੀਆਂ ਤਸਵੀਰਾਂ ਸਨ। ਅਤੇ ਇਹ ਮਾਨਸਾ ਰੋਡ ਵਾਲੇ ਪੁਲ ਦੀਆਂ ਤਸਵੀਰਾਂ ਨੇ, ਜਿੱਥੇ ਟਰੈਕਟਰ ਟਰਾਲੀਆਂ ਅੰਦਰ ਹੀ ਆਪਣਾ ਖੜ੍ਹ ਜਾਂਦੇ ਹਨ। ਛੋਟੇ ਵਹੀਕਲ ਤਾਂ ਬਿਲਕੁਲ ਹੀ ਬੰਦ ਹੋ ਚੁੱਕੇ ਹਨ, ਸਿਰਫ ਜਿਹੜੇ ਹੈਵੀ ਵਹੀਕਲ ਨੇ ਇਸ ਦੇ ਵਿੱਚ ਦੀ ਲੰਘ ਰਹੇ ਹਨ ਅਤੇ ਮੋਟਰਸਾਈਕਲ ਇਸ ਦੇ ਵਿੱਚ ਬੰਦ ਹੁੰਦੇ ਹੋਏ ਆਪਣੇ ਆਪਣੇ ਦਿਖਾਈ ਦੇ ਰਹੇ ਹਨ। ਭਾਵੇਂ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਗਈਆਂ ਕਿ ਅੰਡਰਬ੍ਰਿਜ ਬਣਾਈ ਗਈ ਹੈ, ਲੇਕਿਨ ਬਾਰਿਸ਼ ਦੇ ਦਿਨਾਂ ਦੇ ਵਿੱਚ ਇਹ ਅੰਡਰਬ੍ਰਿਜ ਨੇ ਜਿਹੜੇ ਇਹ ਲੋਕਾਂ ਦੇ ਲਈ ਮੁਸੀਬਤ ਜਿਹੜੀ ਆਪਣਾ ਬਣ ਜਾਂਦੇ ਹਨ, ਕਿਉਂਕਿ ਇਹਦੇ ਪਾਣੀ ਦਾ ਜਿਹੜਾ ਨਿਕਾਸ ਆ ਉਹ ਕਿਸੇ ਪਾਸੇ ਨਹੀਂ ਕੀਤਾ ਗਿਆ ਤੇ ਪਾਣੀ ਦੇ ਨਿਕਾਸ ਨਾ ਹੋਣ ਦੇ ਕਾਰਨ ਹੀ ਇਹ ਅੰਡਰ ਅੰਡਰਬ੍ਰਿਜ ਜਿਹੜੀ ਨੇ ਜਿਹੜੇ ਇਹ ਲੋਕਾਂ ਦੇ ਲਈ ਮੁਸੀਬਤ ਬਣ ਜਾਂਦੇ ਹਨ। ਬੀਤੀ ਰਾਤ ਜਿਹੜੀ ਬਰਸਾਤ ਹੋਈ ਹੈ, ਉਹਦੇ ਨਾਲ ਚਾਰੇ ਪਾਸੇ ਜਿਹੜੀ ਹੈ ਉਹ ਜਲਥਲ ਹੋਈ ਹੈ। ਸਾਰੇ ਹੀ ਅੰਡਰਬ੍ਰਿਜ ਨੇ ਜਿਹੜੇ ਉਹ ਇੱਕ ਵਾਰੀ ਬਲੌਕ ਹੋ ਚੁੱਕੇ ਹਨ। ਜੇ ਆਪਾਂ ਗੱਲ ਕਰੀਏ ਬਠਿੰਡਾ ਦੀ ਛਾਉਣੀ ਦੇ ਨਾਲ ਵਾਲੇ ਆਪਣਾ ਅੰਡਰਬ੍ਰਿਜ ਦੀ, ਤਾਂ ਉਸ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜ੍ਹ ਚੁੱਕਾ ਹੈ ਤੇ ਉਸ ਦੇ ਵਿੱਚ ਵਹੀਕਲ ਵੀ ਨੇ ਜਿਹੜੇ ਵੱਡੇ ਟਰਾਲੇ ਨੇ ਉਹ ਬੰਦ ਹੋ ਚੁੱਕੇ ਹਨ ਅਤੇ ਉਸ ਦੇ ਨਾਲ ਜਿਹੜੀ ਆਵਾਜਾਈ ਉਸਦੀ ਇੱਕ ਵਾਰੀ ਆਪਣਾ ਬੰਦ ਕਰ ਦਿੱਤੀ ਗਈ ਹੈ। ਤੇ ਇਹ ਮਾਨਸਾ ਰੋਡ ਵਾਲੇ ਪੁਲ ਦੀਆਂ ਤਸਵੀਰਾਂ ਨੇ, ਜਿੱਥੇ ਦੇਖੋ ਤੁਸੀਂ ਪਾਣੀ ਜਿਹੜਾ ਟਰਾਲਿਆਂ ਦੇ ਲਈ ਕਿੰਨੀ ਮੁਸੀਬਤ ਖੜ੍ਹੀ ਕਰ ਰਿਹਾ ਹੈ। ਇਹ ਟਰਾਲੇ ਨੇ ਜਿਹੜੇ ਇਸ ਦੇ ਵਿੱਚ ਜਦ ਆਉਂਦੇ ਨੇ ਤਾਂ ਇਸ ਦੇ ਵਿੱਚ ਆਪਣਾ ਵੱਡੇ ਖੱਡੇ ਹੋਣ ਦੇ ਕਾਰਨ ਇਸ ਦੇ ਵਿੱਚ ਬੁੜਕਦੇ ਹੋਏ ਦਿਖਾਈ ਦੇ ਰਹੇ ਹਨ। ਅਤੇ ਨਾਲ ਨਾਲ ਜੇ ਅਸੀਂ ਗੱਲ ਕਰੀਏ ਤਾਂ ਬਠਿੰਡਾ ਦੇ ਮਹਿਲਾ ਥਾਣੇ ਦੀ, ਤੇ ਬਠਿੰਡਾ ਦੇ ਮਹਿਲਾ ਥਾਣੇ ਦੇ ਅੰਦਰ ਤੱਕ ਪਾਣੀ ਜਿਹੜਾ ਉਹ ਜਾ ਚੁੱਕਾ ਹੈ। ਇਹ ਨੀਵਾਂ ਇਲਾਕਾ ਹੋਣ ਦੇ ਕਾਰਨ ਇਸ ਦਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਭਾਵੇਂ ਸਰਕਾਰਾਂ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਆ ਕਿ ਅਸੀਂ ਜਿਹੜਾ ਪਾਣੀ ਦਾ ਹੱਲ ਕਰਾਂਗੇ, ਲੇਕਿਨ ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਦਾ ਹੱਲ ਨਹੀਂ ਹੋਇਆ। ਤੇ ਇਹ ਬਠਿੰਡਾ ਦੇ ਐਸਐਸਪੀ ਦੀ ਕੋਠੀ ਦੀਆਂ ਤਸਵੀਰਾਂ ਨੇ, ਜਿੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਅੰਦਰ ਪਾਣੀ ਨਾ ਜਾਵੇ, ਛੱਲਾਂ ਦੇ ਨਾਲ ਪਾਣੀ ਜਾਂਦਾ ਤੇ ਉਹਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਅਤੇ ਮਹਿਲਾ ਥਾਣੇ ਦੇ ਅੰਦਰ ਦਾ ਪਾਣੀ ਹੈ ਜਿਹੜਾ ਉਹ ਜਾ ਹੀ ਚੁੱਕਾ ਹੈ ਤੇ ਨਾਲ ਬਠਿੰਡਾ ਦੀ ਡੀਸੀ ਦੀ ਕੋਠੀ ਦੇ ਅੰਦਰ ਵੀ ਅਗਲੇ ਪਾਸੇ ਨੇ ਜਿਹੜਾ ਉਹ ਆਪਣਾ ਕਾਫੀ ਉੱਚਾ ਜਗ੍ਹਾ ਬਣਾਈ ਹੋਈ ਹੈ ਤਾਂ ਜੋ ਕੋਠੀ ਦੇ ਅੰਦਰ ਜਿਹੜਾ ਉਹ ਪਾਣੀ ਨਾ ਜਾਵੇ, ਲੇਕਿਨ ਡੀਸੀ ਅਤੇ ਐਸਐਸਪੀ ਦੀ ਕੋਠੀਆਂ ਬੁਰੀ ਤਰ੍ਹਾਂ ਪਾਣੀ ਦੇ ਨਾਲ ਘਿਰ ਚੁੱਕੀਆਂ ਨੇ ਅਤੇ ਮਹਿਲਾ ਥਾਣੇ ਦੇ ਅੰਦਰ ਤੱਕ ਜਿਹੜਾ ਪਾਣੀ ਹੈ ਇਹ ਜਾ ਚੁੱਕਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੀਤੀ ਰਾਤ ਹੋਈ ਬਰਸਾਤ ਦੇ ਨਾਲ ਬਠਿੰਡਾ ਜਿਹੜਾ ਜਲਥਲ ਹੋਇਆ ਹੈ, ਉਸ ਦੀਆਂ ਤਸਵੀਰਾਂ ਨੇ ਸਾਰੀਆਂ, ਜਿੱਥੇ ਇੱਕ ਡੀਸੀ ਦੀ ਕੋਠੀ ਦੇ ਨੇੜੇ ਇੱਕ ਕਾਰ ਹੈ ਜਿਹੜੀ ਉਹ ਪਾਣੀ ਦੇ ਵਿੱਚ ਬੰਦ ਹੋ ਗਈ। ਵੱਡੀ ਗੱਡੀ ਹੈ ਇਹ ਅਤੇ ਇਹ ਵੀ ਪਾਣੀ ਦੇ ਵਿੱਚ ਬੰਦ ਹੋ ਗਈ ਤੇ ਇਸ ਨੂੰ ਟਰੈਕਟਰ ਦੇ ਨਾਲ ਬਾਹਰ ਕੱਢਿਆ ਗਿਆ। ਦੇਖ ਲਓ ਤਸਵੀਰਾਂ ਦੇ ਵਿੱਚ ਡੀਸੀ ਦੀ ਕੋਠੀ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ ਨੇ। ਇਹ ਜਿਹੜੀ ਦੀਵਾਰ ਹੈ, ਇਹ ਡੀਸੀ ਦੀ ਕੋਠੀ ਦੀ ਹੈ ਅਤੇ ਇਸ ਦੇ ਕੋਲੇ ਜਿਹੜੀ ਵੱਡੀਆਂ ਗੱਡੀਆਂ ਨੇ ਜਿਹੜੀਆਂ ਉਹ ਬੰਦ ਹੋ ਚੁੱਕੀਆਂ ਨੇ। ਤੇ ਇਹ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਪਾਵਰ ਹਾਊਸ ਰੋਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਆਪਣਾ ਸਾਰੇ ਪਾਸੇ ਜਲ ਥਲ ਹੀ ਆਪਣਾ ਦਿਖਾਈ ਦੇ ਰਿਹਾ, ਹਰ ਪਾਸੇ ਪਾਣੀ ਹੀ ਪਾਣੀ ਇੱਥੇ ਆਪਣਾ ਦਿਖਾਈ ਦੇ ਰਿਹਾ। ਤੇ ਇੱਥੇ ਜਿਹੜੇ ਲੋਕਾਂ ਇੱਥੇ ਜਿਹੜੇ ਨੇੜੇ ਜਿਹੜੇ ਫੁੱਲਾਂ ਵਾਲੇ ਸੀ, ਉਹਨਾਂ ਦੇ ਫਰਿੱਜ ਵੀ ਤਰ ਕੇ ਨੇ ਜਿਹੜੇ ਉਹ ਇੱਧਰ ਆ ਚੁੱਕੇ ਨੇ ਇਹ ਪਾਣੀ ਦੇ ਵਿੱਚ, ਕਿਉਂਕਿ ਇੱਥੇ ਜ਼ਿਆਦਾ ਪਾਣੀ ਹੋ ਗਿਆ ਤੇ ਇੱਥੇ ਫੁੱਲਾਂ ਵਾਲਿਆਂ ਦੇ ਜਿਹੜੀਆਂ ਇੱਥੇ ਦੁਕਾਨਾਂ ਲਗਾਈਆਂ ਹੋਈਆਂ, ਉਹਨਾਂ ਦੇ ਵਿੱਚ ਫਰਿੱਜ ਰੱਖੇ ਹੋਏ ਸੀ ਤੇ ਇਹ ਫਰਿੱਜ ਤਰ ਕੇ ਬਾਹਰ ਤੱਕ ਆ ਚੁੱਕੇ ਹਨ। ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਅਮਰਪੁਰਾ ਬਸਤੀ ਵਾਲੇ ਅੰਡਰਬ੍ਰਿਜ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਪੰਦਰਾਂ ਫੁੱਟ ਦੇ ਲਗਭਗ ਪਾਣੀ ਹੋਵੇਗਾ ਅਤੇ ਬੱਚੇ ਵੀ ਸਕੂਲ ਆਪਣਾ ਨਹੀਂ ਜਾ ਰਹੇ ਤੇ ਇਹਨਾਂ ਵੱਲੋਂ ਇਹ ਰਸਤੇ ਨੂੰ ਆਪਣਾ ਸਟਾਪ ਲਗਾ ਕੇ ਅੱਗੇ ਇਸ ਰਸਤੇ ਨੂੰ ਬੰਦ ਕੀਤਾ ਗਿਆ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਪੱਪੂ ਹੈ ਜੀ ਮੇਰਾ ਨਾਮ।
ਕਿੱਥੋਂ ਆਏ ਹੋ?
ਹਨੂੰਮਾਨਗੜ੍ਹੋਂ ਹੈਗਾ, ਲੁਧਿਆਣੇ ਤੋਂ ਆਇਆ। ਦੋ ਘੰਟੇ ਹੋ ਗਏ, ਹੁਣ ਹਾਈਡਰੋ ਟਰੈਕਟਰ ਸੱਦ ਕੇ ਗੱਡੀ ਕੱਢੀ ਹੈ ਬਾਹਰ।
ਕੀ ਗੱਲ ਹੋ ਗਈ ਇੱਥੇ? ਕਿੱਥੇ ਕਿੱਥੇ ਫਸ ਗਏ ਜੀ ਇਹ?
ਇਹ ਪੁਲ ਦੇ ਥੱਲੇ ਜੀ ਪਾਣੀ ਭਰਿਆ ਪਿਆ, ਤਿੰਨ ਸਾਢੇ ਤਿੰਨ ਫੁੱਟ ਪਾਣੀ ਹੈਗਾ।
ਇਹ ਨਵਾਂ ਪੁਲ ਬਣਿਆ ਹਜੇ ਤੇ ਇਹਦੇ ਵਿੱਚ
ਹਾਂ ਹਾਂ, ਵਿੱਚ ਬੋ- ਬੋਰ ਵਾਲਾ ਤਾਂ ਦਿੱਤਾ ਹੀ ਨਹੀਂ ਗਾ ਪਾਣੀ ਖੱਪਣ ਵਾਲਾ। ਦੋ ਘੰਟੇ ਦੇ ਕੁਛ ਤਾਂ ਪਾਣੀ ਘਟਦਾ, ਇੱਕ ਉਂਗਲ ਪਾਣੀ ਨਹੀਂ ਘਟਿਆ।
ਹੁਣ ਇਹ ਰਸਤਾ ਬੰਦ ਕਰਤਾ ਇੱਕ ਵਾਰੀ?
ਹਾਂ, ਹੁਣ ਤਾਂ ਬੰਦ ਹੀ ਹੈ, ਜੋ ਦੇਖ ਕੇ ਗੱਡੀਆਂ ਮੁੜੀ ਜਾਂਦੀਆਂ ਜੀ।
ਗੱਡੀਆਂ ਤੋਂ ਹੋਰ ਗੱਡੀਆਂ ਹੋਰ ਵੀ ਖੜੀਆਂ ਵਿੱਚ ਇਹਦੇ?
ਹਾਂ, ਦੋ ਕੁ ਘੋੜਾ ਖੜਾ, ਇੱਕ ਕੈਂਟਰ ਖੜਾ ਹੈ।
ਫਸ ਗਏ ਵਿੱਚ ਉਹ?
ਹਾਂ, ਵਿੱਚ ਹੀ ਫਸੇ ਬੈਠੇ ਹੈ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਜਿਹੜਾ ਇਸ ਤਰ੍ਹਾਂ ਦੇ ਪੁਲ ਬਣਾਏ ਜਾਂਦੇ ਆ ਲੇਕਿਨ ਉਹਦਾ ਇੰਤਜ਼ਾਮ ਨਹੀਂ ਕੀਤਾ ਜਾਂਦਾ?
ਵੀ ਇਹਦਾ ਬੋਰ ਬਣਾਉਣਾ ਚਾਹੀਦਾ, ਅੰਦਰ ਪਾਣੀ ਖੱਪੇ।
ਕਿੰਨੀ ਕੁ ਸਮੱਸਿਆ ਕਿੰਨੀ ਗਈ ਹੈ?
ਮੈਂ ਦੋ ਘੰਟੇ ਹੋ ਗਏ ਜੀ, ਵਿੱਚ ਹੀ ਬੈਠਾ ਮੈਂ।
ਗੱਡੀ ਚੱਲ ਰਹੀ ਜੀ ਹੁਣ?
ਗੱਡੀ ਹੁਣ ਕਰ ਰਹੇ ਆ, ਪਾਣੀ ਨਿਚੜ ਜਾਂਦਾ ਅੰਦਰੋਂ, ਸਾਰੀ ਵਿੱਚੋਂ ਭਰ ਗਈ। ਇੰਨੀ ਉੱਚੀ ਗੱਡੀ ਹੈ ਫੇਰ ਵੀ।
ਕਿੰਨੇ ਫੁੱਟ ਪਾਣੀ ਹੋਊ ਲਗਭਗ?
ਤਿੰਨ ਫੁੱਟ, ਸਵਾ ਤਿੰਨ ਫੁੱਟ ਪਾਣੀ ਹੈਗਾ ਜੀ।
ਮੈਂ ਤੁਹਾਡਾ?
ਹਰਪਾਲ ਸਿੰਘ ਜੀ।
ਕੀ ਕੰਮ ਕਰਦੇ ਹੋ?
ਫੁੱਲਾਂ ਦਾ ਜੀ।
ਇਹ ਫਰਿੱਜ ਕਿਵੇਂ ਚੱਕੀ ਫਿਰਦੇ, ਕੀ ਗੱਲ?
ਇਹ ਜੀ ਪਾਣੀ 'ਚ ਤੈਰ ਕੇ ਆ ਗਿਆ ਜੀ, ਮੀਂਹ ਬਹੁਤ ਜ਼ਿਆਦਾ ਆ ਗਿਆ।
ਕਿੰਨਾ ਕੁ ਪਾਣੀ ਹੋ ਸਕਦਾ ਇੱਥੇ?
ਬਹੁਤ ਜ਼ਿਆਦਾ ਪਾਣੀ ਆ ਗਿਆ।
ਕਿੰਨੇ ਕੁ ਫੁੱਟ ਪਾਣੀ ਹੋਊਗਾ?
ਹੋਊਗਾ ਜੀ ਪੰਜ ਫੁੱਟ।
ਕਿਹੜੀ ਰੋਡ ਆ ਇਹ?
ਇਹ ਪਾਵਰ ਹਾਊਸ ਰੋਡ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਮੁਹੱਲਾ ਹੈ?
ਆ ਮੇਰਾ ਨਾਮ ਬਿੱਟੂ ਸਿੰਘ ਹੈ ਜੀ, ਮਹਿਣਾ ਬਸਤੀ, ਆਪਣੇ ਮਹਿਣਾ ਬਸਤੀ ਅਮਰਪੁਰਾ।
ਕੀ ਮਾਮਲਾ ਅੱਜ ਤੁਸੀਂ ਇਕੱਠੇ ਹੋਏ ਤੁਹਾਡੇ?
ਮਾਮਲਾ ਇਹ ਹੈ ਸਰ, ਦੇਖੋ ਅ, ਰਾਤ ਰਾਤ ਮੀਂਹ ਪੈ ਕੇ ਹਟਿਆ ਗਾ ਤੇ ਅੰਡਰਵੇ ਸਾਡਾ ਦੇਖੋ ਭਰ ਜਾਂਦਾ ਗਾ।
ਜਦੋਂ ਵੀ ਬਾਰਿਸ਼ ਆਉਂਦੀ ਹੈ, ਸਾਨੂੰ ਇਹੀ ਪ੍ਰੋਬਲਮ ਆਉਂਦੀ ਹੈ। ਆਹ ਹੁਣ ਦੇਖੋ, ਤਿੰਨ ਚਾਰ ਦਿਨ ਪਾਣੀ ਨਿਕਲਦਾ ਨਹੀਂਗਾ, ਕੋਈ ਬੱਚਾ ਨਹੀਂ ਸਕੂਲ ਜਾ ਸਕਦਾ ਗਾ, ਬੱਚਿਆਂ ਟੱਪਣ ਨੂੰ ਜਗ੍ਹਾ ਹੈ ਨਹੀਂ ਗੀ। ਬਣਾਇਆ ਤਾਂ ਅੰਦਰ ਵਿੱਚ ਸਹੂਲਤ ਲਈ ਸੀ ਲੋਕਾਂ ਦੀ ਵੀ ਇੱਥੋਂ ਵੀ ਫਾਟਕ ਤੋਂ ਨਾ ਟੱਪਣ ਲੋਕ। ਹੁਣ ਵੀ ਦੇਖ ਲਓ, ਖਤਰੇ ਨੂੰ ਮੁੱਲ ਲੈ ਕੇ ਲੋਕ ਲੈਣ ਤੋਂ ਟੱਪ ਕੇ ਆਉਂਦੇ ਸਾਡੇ। ਸਰਕਾਰਾਂ ਵੱਡੇ ਵੱਡੇ ਵਾਅਦੇ ਤਾਂ ਕਰ ਲੈਂਦੀਆਂ ਗਾ, ਪਰ ਅਜੇ ਤੱਕ ਕੋਈ ਮੈਨੂੰ ਲੱਗਦਾ ਪੂਰ ਨਹੀਂ ਚੜ੍ਹਿਆ ਗਾ। ਜਿੰਨੇ ਮੈਨੂੰ ਲੱਗਦਾ ਸ਼ਾਇਦ ਅੰਡਰਬ੍ਰਿਜ ਬਣਦੇ ਹੈਗੇ, ਚੱਲਣ ਵਾਲੇ ਤਾਂ ਮੈਨੂੰ ਲੱਗਦਾ ਨਹੀਂ ਵੀ ਕੰਡੀਸ਼ਨ 'ਚ ਹੋਣਗੇ ਵੀ ਚੱਲਣਗੇ ਇਹ ਤੋਂ ਬਾਅਦ 'ਚ ਵੀ। ਇਹ ਪਾਣੀ ਨਾਲ ਹੀ ਇਸੇ ਤਰ੍ਹਾਂ ਹੀ ਭਰੇ ਰਹਿੰਦੇ ਆਪਣੇ ਸਾਡੇ ਦੇ।
ਕਿੰਨਾ ਕੁ ਪਾਣੀ ਇਹਦੇ ਵਿੱਚ ਗੱਲ ਕਰੀਏ ਤਾਂ?
ਇਹਦੇ ਵਿੱਚ ਪਾਣੀ ਘੱਟੋ ਘੱਟ ਤੁਸੀਂ ਲਾ ਲਓ ਪੰਦਰਾਂ ਫੁੱਟ ਦੇ ਲਗਭਗ ਹੋਊਗਾ ਸਾਡੇ 'ਚ, ਬੰਦਾ ਟੱਪ ਨਹੀਂ ਸਕਦਾ ਜੀ, ਬੁਰਾ ਹਾਲ ਹੈ 'ਚ। ਇਹਦੇ 'ਚ ਉਹ ਪਿੱਛੇ ਹੁਣ ਆਹ ਮੁੰਡਿਆਂ ਨੇ ਗੱਡੀ ਕੱਢੀ, ਇੱਕ ਗੱਡੀ ਡੁੱਬ ਗਈ ਸੀਗੀ, ਉਹ ਤਾਂ ਉਹਨੂੰ ਪਤਾ ਨਹੀਂ ਸੀ ਵਿਚਾਰ ਨੂੰ ਪਾਣੀ ਜ਼ਿਆਦਾ ਗਾ। ਉਹ ਮੁੜ ਕੇ ਧੱਕਾ ਧੁੱਕਾ ਲਾ ਕੇ ਨੇ ਗੱਡੀ ਮੁੰਡਿਆਂ ਨੇ ਇੱਥੇ ਕੱਢਤੀ ਸਾਡੇ। ਚਲੋ ਮੁੰਡੇ ਵਧੀਆ ਸਾਡੇ ਇੱਥੇ, ਉਹ ਕੱਢ ਦਿੰਦੇ ਹੈਗੇ। ਤੇ ਵੀ ਕੁੱਲ ਮਿਲਾ ਕੇ ਵੀ ਦਿੱਕਤ ਬਹੁਤ ਵੱਡੀ ਹੈ ਸਾਡੇ ਅੰਡਰਬ੍ਰਿਜ ਦੀ। ਇਹ
ਹੋਰ ਕਿਹੜੇ ਕਿਹੜੇ ਪੁਲਾਂ ਦੇ ਵਿੱਚ ਐਸੀ ਦਾ ਗੱਲ ਕਰੀਏ ਵਿੱਚ?
ਇਹ ਪੁਲ ਤੁਸੀਂ ਐ ਲਓ ਵੀ ਮਾਨਸਾ ਰੋਡ ਦਾ ਬੁਰਾ ਹਾਲ ਹੈ ਜੀ ਉੱਥੇ, ਮੇਰੇ ਮੇਨ ਰੋਡ ਆ, ਮੇਨ ਹਾਈਵੇ ਹੈਗਾ, ਉਹ ਨਹੀਂ ਚੱਲ ਰਿਹਾ ਹੈਗਾ, ਉਹਦਾ ਬੁਰਾ ਹਾਲ ਹੈਗਾ। ਤੇ ਫਿਰ ਜੋ ਕੈਂਟ ਕੰਨੀ ਨਵਾਂ ਬਣਿਆ ਗਾ, ਉਹ ਮੈਨੂੰ ਮੈਂ ਵੀ ਇੱਕ ਦੋ ਵਾਰੀ ਉੱਧਰ ਦੀ ਗਿਆ ਗਾ, ਮੈਨੂੰ ਲੱਗਿਆ ਵੀ ਉੱਥੇ ਸ਼ਾਇਦ ਵੀ ਪਾਣੀ ਨਾ ਖੜੇ, ਉਹਦਾ ਬੁਰਾ ਹਾਲ ਹੈਗਾ, ਉੱਥੇ ਪਾਣੀ ਖੜਾ ਗਾ, ਟੱਪਣ ਜੋਗਾ ਆ। ਤੁਸੀਂ ਲਾ ਲਓ ਵੀ ਲੋਕ ਵਿਚਾਲੇ ਫਸ ਕੇ ਰਹਿ ਗਏ,
ਬੱਚੇ ਬੱਚੇ ਸਕੂਲ ਨਹੀਂ ਗਏ ਅੱਜ?
ਰਸਤਾ ਰਹਿ ਗਿਆ। ਨਹੀਂ, ਕੋਈ ਨਹੀਂ ਗਿਆ, ਸਾਡੇ ਮੁਹੱਲੇ ਦਾ ਘਰੇ ਆ ਸਾਰੇ।
ਸਾਰੇ ਬੱਚੇ ਸਕੂਲ?
ਹਾਂ, ਜਿਹੜੇ ਇੱਧਰ ਕੰਮਾਂ ਕਾਰ ਵਾਲੇ ਉਹ ਵੀ ਵਿਚਾਰੇ ਘਰੇ ਆ ਗਏ। ਆਹ ਦੇਖ ਲਓ, ਵਿਚਾਰੇ ਰਾਹਗੀਰ ਬਹੁਤ ਤੰਗ ਹੋ ਰਹੇ ਹੈਗੇ, ਕੋਈ ਲੈਣ ਉੱਤੋਂ ਟਪਾ ਕੇ ਅ, ਮੋਟਰਸਾਈਕਲ ਜਾਂਦਾ, ਕੋਈ ਕਿਵੇਂ ਜਾਂਦਾ, ਬਹੁਤ ਬੁਰਾ ਹਾਲ ਆ ਕੁੱਲ ਮਿਲਾ ਕੇ।